ਅੱਜ ਅਸੀਂ ਇੱਕ ਅਜਿਹੇ IAS ਅਫਸਰ ਦੀ ਗੱਲ ਕਰਾਂਗੇ ਜਿਸ ਤੇ ਇਲਜ਼ਾਮ ਲੱਗੇ ਨੇ ਕਿ ਉਸਨੇ 10 ਕਰੋੜ ਰੁਪਏ ਦੀ ਰਿਸ਼ਵਤ ਲੈ ਕੇ ਜਿਹੜਾ ਜੁਰਮਾਨਾ 51 ਕਰੋੜ ਰੁਪਇਆ ਕੀਤਾ ਸੀ, ਉਹ ਫਿਰ ਸਿਰਫ ਉਸ ਕੰਪਨੀ ਨੂੰ 4000 ਰੁਪਏ ਦੇਣੇ ਪਏ ਨੇ। ਜਿਹੜਾ IAS ਅਫਸਰ ਜਿਹਨੇ ਸਾਰਾ ਖੇਡ ਖੇਡੀ ਆ, ਉਸ ਤੋਂ ਪਹਿਲੇ ਜਿਹੜੇ ਕਲੈਕਟਰ ਸੀ, ਜਿਹੜੇ ਨੇ IAS officer ਉਸ ਅਹੁਦੇ ਤੇ ਬੈਠੇ ਸੀ, ਉਹਨਾਂ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ 51 ਕਰੋੜ ਰੁਪਏ ਦਾ ਜੁਰਮਾਨਾ ਕੀਤਾ ਸੀ। ਉਹਦੀ ਅਚਾਨਕ ਬਦਲੀ ਹੋ ਜਾਂਦੀ ਆ ਤੇ ਫਿਰ ਇੱਕ ਨਵਾਂ IAS ਅਫਸਰ ਆਉਂਦਾ। ਉਹ ਜਿੱਥੇ 51 ਕਰੋੜ ਰੁਪਏ ਦਾ ਜੁਰਮਾਨਾ ਲੱਗਾ ਸੀ, ਉਸ ਨੂੰ 4000 ਰੁਪਏ ਦੇ ਵਿੱਚ ਹੀ ਮਹਿਜ਼ ਬਦਲ ਦਿੰਦਾ ਤੇ ਇਲਜ਼ਾਮ ਲੱਗੇ ਨੇ 10 ਕਰੋੜ ਰੁਪਏ ਰਿਸ਼ਵਤ ਲਏ ਨੇ। ਹੁਣ ਚਰਚਾ ਦੇ ਵਿੱਚ ਹੈ, ਮਾਮਲਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਵੀ ਪਹੁੰਚ ਚੁੱਕਾ। ਉਹਨਾਂ ਨੇ ਵੀ ED ਨੂੰ ਜਾਂਚ ਸੌਂਪਣ ਦੇ ਆਦੇਸ਼ ਦਿੱਤੇ ਨੇ। ਪੂਰੀ ਖਬਰ ਆ ਕਿ ਦੇਸ਼ ਅੰਦਰ IAS ਅਫਸਰ ਕਿਵੇਂ ਵੱਡੇ ਵੱਡੇ ਰਿਸ਼ਵਤਖੋਰ ਬਣ ਚੁੱਕੇ ਨੇ ਤੇ ਦੇਸ਼ ਨੂੰ ਖਾ ਰਹੇ ਨੇ ਕੰਪਨੀਆਂ ਨਾਲ ਮਿਲ ਕੇ ਤੇ ਸਿਆਸੀ ਲੀਡਰਾਂ ਦੇ ਨਾਲ ਮਿਲ ਕੇ। ਤੇ ਲਾਜ਼ਮੀ ਤੌਰ ਤੇ ਇਹੋ ਜਿਹੇ ਅਫਸਰਾਂ ਨੂੰ ਤਾਂ ਫਿਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੀ ਸੁੱਟਣਾ ਚਾਹੀਦਾ। ਕਿ 51 ਕਰੋੜ ਰੁਪਏ ਦਾ ਜੁਰਮਾਨਾ ਲੱਗਿਆ ਹੋਵੇ, ਉਹਨੂੰ ਘਟਾ ਕੇ ਮਹਿਜ਼ 4000 ਰੁਪਈਆ ਕਰ ਦਿੱਤਾ ਜਾਵੇ ਤਾਂ ਇਹ ਕਿੱਥੋਂ ਦਾ ਇਨਸਾਫ ਹੈ? ਹੁਣ ਇਸ ਮਸਲੇ ਦੇ ਵਿੱਚ ਜਿਹੜੇ ਦੋਸ਼ ਲੱਗੇ, IAS ਅਫਸਰ ਬਥੇਰੀਆਂ ਸਫਾਈਆਂ ਦੇ ਰਿਹਾ। ਗੱਲ ਮੱਧ ਪ੍ਰਦੇਸ਼ ਦੀ ਆ ਤੇ ਮੱਧ ਪ੍ਰਦੇਸ਼ ਦੇ ਵਿੱਚ ਅਜਬ ਜਿਹੜੀ ਆ ਇਹ ਕਹਾਣੀ ਸਾਹਮਣੇ ਆਈ ਆ, ਜਿਹੜੀ ਚਰਚਾ ਦਾ ਵਿਸ਼ਾ ਬਣ ਚੁੱਕੀ ਆ। ਅਜਿਹਾ ਮਾਮਲਾ ਕਿ ਇੱਕ ਸੜਕ ਬਣਾਉਣ ਵਾਲੀ ਕੰਪਨੀ ਨੂੰ ਨੋਟਿਸ ਦਿੱਤਾ ਗਿਆ ਕਿ ਤੁਸੀਂ ਵਾਇਲੇਸ਼ਨ ਕੀਤੀ ਆ, 51 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ, ਲੇਕਿਨ ਬਾਅਦ 'ਚ ਇਹ ਜੁਰਮਾਨਾ ਸਿਰਫ 51 ਕਰੋੜ ਤੋਂ ਘੱਟ ਕੇ 4000 ਰੁਪਏ ਕਰ ਦਿੱਤਾ ਗਿਆ। ਮੱਧ ਪ੍ਰਦੇਸ਼ ਦੇ ਹਰਦਾ ਇਲਾਕੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦਾ ਮਾਮਲਾ ਇਹਨਾਂ ਦਿਨਾਂ ਵਿੱਚ ਚਰਚਾ ਦੇ ਵਿੱਚ ਹੈ, ਜਿਸ ਵਿੱਚ ਇੱਕ ਸੜਕ ਨਿਰਮਾਣ ਕੰਪਨੀ ਨੂੰ 51.67 ਕਰੋੜ ਰੁਪਏ ਦਾ ਜੁਰਮਾਨਾ ਨੋਟਿਸ ਜਾਰੀ ਕੀਤਾ ਗਿਆ ਸੀ, ਲੇਕਿਨ ਬਾਅਦ 'ਚ ਇਹ ਜੁਰਮਾਨਾ ਮਹਿਜ਼ 4000 ਰੁਪਈਆ ਹੀ ਕਰ ਦਿੱਤਾ ਗਿਆ। ਤੇ ਮਾਮਲਾ ਚਰਚਾ ਦੇ ਵਿੱਚ ਉਦੋਂ ਆਇਆ ਜਦੋਂ ਕਿਸੇ ਨੇ RTI ਜ਼ਰੀਏ ਜਾਣਕਾਰੀ ਮੰਗੀ। ਦਰਅਸਲ ਹਰਦਾ ਜ਼ਿਲ੍ਹੇ ਦੇ ਵਿੱਚ ਇੱਕ ਇਲਾਕਾ ਪਦਸਤਾ, ਉੱਥੇ 2023 ਦੇ ਵਿੱਚ ਉਸ ਸਮੇਂ ਦੇ ਅਪਰ ਕਲੈਕਟਰ ਪ੍ਰਵੀਨ ਫੂਲ ਪਗਾਰੇ ਨੇ ਇੱਕ ਸੜਕ ਨਿਰਮਾਣ ਕੰਪਨੀ ਪਾਥ ਇੰਡੀਆ ਨੂੰ ਬਿਨਾਂ ਆਗਿਆ 3.11 ਲੱਖ ਘਣ ਮੀਟਰ ਮੁਰ ਮਿੱਟੀ ਦੀ ਖੁਦਾਈ ਤੇ 51.67 ਕਰੋੜ ਰੁਪਏ ਦੇ ਜੁਰਮਾਨੇ ਦਾ ਨੋਟਿਸ ਭੇਜਿਆ ਸੀ। ਨੋਟਿਸ ਵਿੱਚ 25.83 ਕਰੋੜ ਰੁਪਏ ਦਾ ਜੁਰਮਾਨਾ ਅਤੇ ਇੰਨੀ ਹੀ ਰਾਸ਼ੀ ਜਿਹੜੀ ਆ ਵਾਤਾਵਰਨ ਖੇਤਰ ਦੇ ਰੂਪ ਵਿੱਚ ਸ਼ਾਮਲ ਸੀ। ਕੁਝ ਸਮੇਂ ਬਾਅਦ ਉਹਨਾਂ ਦਾ ਤਬਾਦਲਾ ਹੋ ਜਾਂਦਾ ਤੇ ਉਹਨਾਂ ਦੀ ਜਗ੍ਹਾ ਇੱਕ ਨਵੇਂ IAS officer doctor B Naga Arjun Gowda Harda ਦੇ ਕਲੈਕਟਰ ਬਣ ਜਾਂਦੇ ਨੇ। ਫਿਰ ਸੰਬੰਧਿਤ ਕੰਪਨੀ, ਜਿਸ ਨੂੰ ਪਹਿਲਾਂ ਜੁਰਮਾਨਾ ਲਗਾਇਆ ਗਿਆ ਸੀ, ਉਹ ਇਸ ਨਵੇਂ ਅਫਸਰ ਕੋਲ ਪਹੁੰਚ ਦਿੰਦੇ ਨੇ, ਜਿਸ ਵਿੱਚ ਕੰਪਨੀ ਨੇ ਨੋਟਿਸ ਦੇ ਜਵਾਬ ਵਿੱਚ ਕਿਹਾ ਕਿ ਉਹਨਾਂ ਨੇ ਆਗਿਆ ਵਾਲੇ ਹੀ ਖਸਰੇ ਤੇ ਖੁਦਾਈ ਕੀਤੀ ਹੈ। ਇਸ ਤੋਂ ਬਾਅਦ ਕੰਪਨੀ ਨੇ ਸਵੀਕਾਰ ਕੀਤਾ ਕਿ 2688 ਘਨ ਮੀਟਰ ਗੈਰ ਕਾਨੂੰਨੀ ਖਨਨ ਕੀਤੀ ਗਈ ਹੈ। ਉਹਦੇ ਵਾਸਤੇ ਫਿਰ ਨਵੇਂ ਡੀਸੀ ਨੇ 4032 ਰੁਪਏ ਦਾ ਜੁਰਮਾਨਾ ਲਗਾਉਣ ਦੇ ਆਦੇਸ਼ ਜਾਰੀ ਕਰ ਦਿੱਤੇ। ਇਸ ਰਾਸ਼ੀ ਵਿੱਚ ਗੈਰ ਕਾਨੂੰਨੀ ਖਨਨ, ਜਿਹੜੀ ਮਾਈਨਿੰਗ ਆ ਅਤੇ ਜਿਹੜੇ ਵਾਤਾਵਰਨ ਦੇ ਜਿਹੜੇ ਉੱਥੇ ਜੰਗਲ ਕੱਟੇ ਗਏ ਸੀ, ਉਹਨੂੰ ਲੈ ਕੇ ਇਹ ਜਿਹੜਾ ਜੁਰਮਾਨਾ ਫਿਰ 4032 ਰੁਪਏ ਲਾਇਆ ਗਿਆ। ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਇੱਕ ਆਰਟੀਆਈ ਵਰਕਰ ਆਨੰਦ ਜਾਟ ਨੇ ਜਾਣਕਾਰੀ ਮੰਗੀ ਤੇ ਜਦੋਂ ਜਾਣਕਾਰੀ ਮੰਗੀ ਤੇ ਸਾਰੇ ਜਨਤਾ ਦੇ ਹੋਸ਼ ਉੱਡ ਗਏ ਕਿ ਕਿਵੇਂ 51 ਕਰੋੜ ਰੁਪਏ ਦਾ ਜੁਰਮਾਨਾ ਲੱਗਿਆ ਸੀ ਤੇ ਫਿਰ ਉਹਨੂੰ 4000 ਰੁਪਏ ਦੇ ਵਿੱਚ ਬਦਲ ਦਿੱਤਾ ਗਿਆ। ਉਧਰ ਇਸ ਮਸਲੇ ਦੇ ਵਿੱਚ ਉਸ ਸਮੇਂ ਦੇ ਏਡੀਐਮ, ਜਿਹੜੇ ਮੌਜੂਦਾ ਹੁਣ ਜ਼ਿਲ੍ਹਾ ਪੰਚਾਇਤ ਸੀਈਓ ਖੰਡਵਾ ਵਾ, ਉਹਨਾਂ ਨੇ ਗੱਲਬਾਤ ਕਰਦੇ ਸਪਸ਼ਟ ਕੀਤਾ ਤੇ ਦੋਸ਼ਾਂ ਤੋਂ ਇਨਕਾਰ ਵੀ ਕੀਤਾ। ਉਹਨਾਂ ਕਿਹਾ ਕਿ ਬਤੌਰ ਜੋ ਉਹਨਾਂ ਕੋਲ ਦਸਤਾਵੇਜ਼ ਆਏ ਸੀ, ਉਸ ਦੇ ਤਹਿਤ ਹੀ ਜਿਹੜਾ ਵਾ ਇਹ ਆਦੇਸ਼ ਪਾਸ ਕੀਤਾ ਗਿਆ ਸੀ। ਹੁਣ ਇਸ ਸਬੰਧ ਵਿੱਚ ਜਿਹੜੇ ਨਵੇਂ ਹਰਦਾ ਦੇ ਡੀਸੀ ਸਿਧਾਰਥ ਜੈਨ ਆਏ ਨੇ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਕਿ ਉਸ ਸਮੇਂ ਦੇ ਜਿਹੜੇ ਅਧਿਕਾਰੀ ਨੇ ਬਤੌਰ ਮੈਜਿਸਟ੍ਰੇਟ ਜੋ ਵੀ ਆਦੇਸ਼ ਜਾਰੀ ਕੀਤੇ ਨੇ, ਅਗਰ ਉਸ ਤੇ ਕਿਸੇ ਨੂੰ ਇਤਰਾਜ਼ ਆ ਤਾਂ ਅਪੀਲ ਕੀਤੀ ਜਾ ਸਕਦੀ ਹੈ। ਉਹਨਾਂ ਸਪਸ਼ਟ ਕੀਤਾ ਕਿ ਨੋਟਿਸ ਤੋਂ ਬਾਅਦ ਹੀ ਸੰਬੰਧਿਤ ਧਿਰਾਂ ਦੀ ਸੁਣਵਾਈ ਅਤੇ ਤੱਥਾਂ ਦੇ ਆਧਾਰ ਤੇ ਹੀ ਜਿਹੜਾ ਵਾ ਹੁਕਮ ਜਾਰੀ ਕੀਤੇ ਹੋਣਗੇ। ਹੁਣ ਇਸ ਮਾਮਲੇ ਵਿੱਚ ਇੱਕ ਨਵਾਂ ਤੱਥ ਹੋਰ ਸਾਹਮਣੇ ਆਇਆ ਕਿ ਪੇਂਡੂ ਲੋਕਾਂ ਦੀ ਸੁਣਵਾਈ ਨਾ ਹੋਣ ਕਾਰਨ ਇੱਕ ਪਿੰਡ ਦੇ ਵਿਅਕਤੀ ਨੇ ਐਨਜੀਟੀ ਵਿੱਚ ਜਿਹੜੀ ਪਟੀਸ਼ਨ ਦਾਖਲ ਕਰ ਦਿੱਤੀ, ਜਿਸ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੇ ਮਾਮਲਾ ਫਿਰ ਸੁਪਰੀਮ ਕੋਰਟ ਤੱਕ ਪਹੁੰਚ ਗਿਆ। ਫਿਰ ਐਨਜੀਟੀ ਨੇ ਕਰੀਬ 3.5 ਕਰੋੜ ਰੁਪਏ ਦਾ ਜੁਰਮਾਨਾ ਸੰਬੰਧਿਤ ਕੰਪਨੀ ਪਾਥ ਕੰਪਨੀ ਤੇ ਲਗਾਇਆ ਤੇ ਅਧਿਕਾਰੀਆਂ ਦੇ ਨਾਲ ਹੋਏ ਲੈਣ ਦੇਣ ਦੇ ਦੋਸ਼ ਦੇ ਵਿੱਚ ਈਡੀ ਤੋਂ ਜਾਂਚ ਕਰਵਾਉਣ ਦੇ ਆਦੇਸ਼ ਜਾਰੀ ਕੀਤੇ। ਇਸ ਆਦੇਸ਼ ਦੇ ਖਿਲਾਫ ਕੰਪਨੀ ਨੇ ਸੁਪਰੀਮ ਕੋਰਟ ਵਿੱਚ ਅਪੀਲ ਦਾਇਰ ਕੀਤੀ ਹੈ, ਜਿੱਥੇ ਮਾਮਲਾ ਹੁਣ ਪੈਂਡਿੰਗ ਹੈ। ਇੱਕ ਹੋਰ ਗੱਲ ਸਾਹਮਣੇ ਆਈ ਕਿ ਸ਼ੁਰੂਆਤ ਵਿੱਚ ਇਸ ਐਪੀਸੋਡ ਦੇ ਵਿੱਚ ਜਿਹੜੀ ਸੈਕਸ਼ਨ ਕਾਨੂੰਨੀ ਮੁਤਾਬਕ B 121 ਉਹਦੇ ਤਹਿਤ ਦਰਜ ਕੀਤਾ ਗਿਆ, ਜਦ ਕਿ ਨਿਯਮਾਂ ਅਨੁਸਾਰ ਇਹ 'ਤੇ ਜਿਹੜਾ ਵਾ ਏ 67 ਧਾਰਾ ਦੇ ਤਹਿਤ ਕੇਸ ਜਿਹੜਾ ਵਾ ਉਹ ਦਰਜ ਹੋਣਾ ਚਾਹੀਦਾ ਸੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰ ਨਾਗਾ ਅਰਜੁਨ ਗੌੜਾ ਕੌਣ ਨੇ, ਜਿਨ੍ਹਾਂ ਨੇ 51 ਕਰੋੜ ਰੁਪਏ ਦਾ ਜਿਹੜਾ ਵਾ ਨੋਟਿਸ ਜਾਰੀ ਹੋਇਆ, ਪਹਿਲਾਂ ਜੁਰਮਾਨਾ ਲਗਾਇਆ ਗਿਆ, ਫਿਰ 4000 ਰੁਪਏ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਅਸਲ 'ਚ ਦੋਨੇ ਮੀਆਂ ਬੀਬੀ IAS officer ਨੇ।
ਮੱਧ ਪ੍ਰਦੇਸ਼ ਕਾਡਰ ਦੇ IAS ਅਧਿਕਾਰੀ ਨਾਗਾ ਅਰਜੁਨ ਗੌੜਾ ਤੇ ਹੀ ਘਪਲੇ ਦੇ ਦੋਸ਼ ਲੱਗੇ ਨੇ। ਦੋਸ਼ ਇਹ ਲੱਗੇ ਨੇ ਕਿ ਉਹਨਾਂ ਨੇ 10 ਕਰੋੜ ਰੁਪਏ ਦੀ ਰਿਸ਼ਵਤ ਲੈ ਕੇ 51 ਕਰੋੜ ਰੁਪਏ ਦੇ ਜੁਰਮਾਨੇ ਨੂੰ ਘਟਾ ਕੇ 4032 ਰੁਪਏ ਕਰ ਦਿੱਤਾ ਗਿਆ। ਮੱਧ ਪ੍ਰਦੇਸ਼ ਕਾਡਰ ਦੇ IAS ਅਧਿਕਾਰੀ ਡਾਕਟਰ ਨਾਗਾਰਜੁਨ ਬੀ ਗੌੜਾ ਇਹਨਾਂ ਦਿਨਾਂ ਵਿੱਚ ਪੂਰੇ ਦੇਸ਼ ਭਰ ਵਿੱਚ ਵਿਵਾਦਾਂ ਵਿੱਚ ਆ ਕਿ ਇੱਕ ਸੜਕ ਨਿਰਮਾਣ ਕੰਪਨੀ ਨੂੰ ਕਰੋੜਾਂ ਰੁਪਏ ਦਾ ਫਾਇਦਾ ਪਹੁੰਚਾਉਣ ਦੇ ਦੋਸ਼ ਲੱਗੇ ਨੇ। ਦੋਸ਼ ਹੈ ਕਿ ਉਹਨਾਂ ਨੇ ਕੰਪਨੀ ਤੇ ਲੱਗੇ 51 ਕਰੋੜ ਰੁਪਏ ਦੇ ਜੁਰਮਾਨੇ ਨੂੰ ਘਟਾ ਕੇ 4032 ਰੁਪਏ ਹੀ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਇਸ ਨੂੰ ਗਲਤਫਹਿਮੀ ਦੱਸਦੇ ਹੋਏ ਦੋਸ਼ਾਂ ਤੋਂ ਇਨਕਾਰ ਕੀਤਾ ਹੈ। ਨਾਗਾਰਜੁਨ ਗੌੜਾ ਸਾਲ 2019 ਬੈਚ ਦੇ ਇੱਕ IAS officer. ਅਸਲੀ ਉਹਨਾਂ ਦਾ ਜਿਹੜਾ IAS cadre ਉਹ ਮਣੀਪੁਰ ਮਿਲਿਆ ਸੀ, ਲੇਕਿਨ ਫਿਰ ਉਹਨਾਂ ਨੇ ਇੱਕ IAS ਅਫਸਰ ਸ੍ਰਿਸ਼ਟੀ ਜੈਂਤ ਦੇਸ਼ਮੁਖ ਦੇ ਨਾਲ ਵਿਆਹ ਕਰ ਲਿਆ ਤੇ ਉਹ ਫਿਰ ਮੱਧ ਪ੍ਰਦੇਸ਼ ਦੇ ਵਿੱਚ ਵੀ ਉਹ ਟਰਾਂਸਫਰ ਹੋ ਗਏ। ਡਾਕਟਰ ਨਾਗਾਰਜੁਨ ਬੀ ਗੌੜਾ ਕਰਨਾਟਕਾ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੇ UPSC civil service 2018 ਵਿੱਚ ਪਾਸ ਕੀਤੀ ਸੀ। ਉਸ ਸਮੇਂ ਉਹਨਾਂ ਦਾ ਆਲ ਇੰਡੀਆ ਰੈਂਕ 418 ਸੀ। IAS ਅਧਿਕਾਰੀ ਸ੍ਰਿਸ਼ਟੀ ਜੈਂਤ ਦੇਸ਼ਮੁਖ ਵੀ IAS ਆ, ਉਹਨਾਂ ਦੀ ਉਸ ਸਮੇਂ ਆਲ ਇੰਡੀਆ ਰੈਂਕ 5 ਸੀ। ਦੋਨਾਂ ਨੇ ਅਪ੍ਰੈਲ 2022 ਵਿੱਚ ਵਿਆਹ ਕਰ ਲਿਆ ਸੀ। ਦੋਨਾਂ ਦੀ ਮੁਲਾਕਾਤ UPSC ਪਾਸ ਕਰਨ ਤੋਂ ਬਾਅਦ ਮਸੂਰੀ ਵਿਖੇ IAS ਦੀ ਟ੍ਰੇਨਿੰਗ ਦੌਰਾਨ ਹੋਈ ਸੀ ਤੇ ਸਤੰਬਰ 2025 ਵਿੱਚ ਇਸ ਕਪਲ ਦੀ ਇੱਕ ਹੋਰ ਇਸ ਜੋੜੇ ਦੀ ਇੱਕ ਸ਼ਹਿਰ ਵਿੱਚ ਤੈਨਾਤੀ ਹੋ ਗਈ। ਸ੍ਰਿਸ਼ਟੀ ਦੇਸ਼ਮੁਖ ਦਾ ਤਬਾਦਲਾ ਹੁਣ ਖੰਡਵਾ ਵਿੱਚ ਹੋਇਆ, ਜਦਕਿ ਨਾਗਾਰਜੁਨ ਪਹਿਲਾਂ ਖੰਡਵਾ ਜ਼ਿਲ੍ਹੇ ਦੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹ ਕਮਿਸ਼ਨਰ ਰਹਿ ਚੁੱਕੇ ਨੇ, ਲੇਕਿਨ ਉਹ ਫਿਲਹਾਲ ਉਹ ਵਿਵਾਦਾਂ ਵਿੱਚ ਹੈ। ਡਾਕਟਰ ਨਾਗਾਰਜੁਨ ਦੀ ਜਿਹੜੀ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਜਾਂ ਕਰੀਅਰ ਦੀ ਗੱਲ ਕੀਤੀ ਜਾਵੇ ਤਾਂ ਉਹ ਪਹਿਲਾਂ ਮੈਡੀਕਲ ਲਾਈਨ ਦੇ ਵਿੱਚ ਡਾਕਟਰ ਸਨ ਔਰ ਦੂਜੀ ਗੱਲ ਇਹ ਕਿ ਉਹਨਾਂ ਨੇ ਖੁਦ ਹੀ ਪ੍ਰਸ਼ਾਸਨਿਕ ਸੇਵਾ ਵਿੱਚ ਖੁਦ ਨੂੰ ਇਹ ਸਾਬਤ ਕੀਤਾ ਸੀ ਤੇ ਉਹਨਾਂ ਨੇ ਪਹਿਲਾਂ MBBS ਕੀਤਾ, ਫਿਰ ਸਿਵਲ ਸਰਵਿਸ ਦੀ ਤਿਆਰੀ ਕੀਤੀ ਹੈਗੀ। ਲੇਕਿਨ ਫਿਲਹਾਲ ਉਹ ਚਰਚਾ ਦੇ ਵਿੱਚ ਹੈ ਕਿ 51 ਕਰੋੜ ਰੁਪਏ ਦਾ ਜੁਰਮਾਨਾ ਲੱਗਾ ਹੋਵੇ ਤੇ ਬਾਅਦ ਚ ਉਹਨੂੰ ਘਟਾ ਕੇ 4000 ਰੁਪਏ ਕਰ ਦਿੱਤਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab.